ਨਹੀਂ ਨਹੀਂ, ਇਹ ਤਾਂ ਜੀ ਇਕੱਲੀ ਸੁੰਡੀ ਨੂੰ ਮਾਰਦੀ ਸਪਰੇ, ਆਦਮੀ ਤੇ ਕੋਈ ਇਫੈਕਟ ਨਹੀਂ।
ਹੂੰ।
ਜਿਹੜੇ ਫਲਾਈ ਜਿਹੜਾ ਹੈ ਇਨਸੈਕਟ, ਉੱਥੇ ਆਪਾਂ ਵਾਈਟ ਫਲਾਈ ਜਾਂ ਕੋਈ ਵੀ ਫਲਾਈ ਹੈ ਜਿਹੜੀ ਸੁੰਡੀ ਭਮੱਕੜ ਜਿਹਨੂੰ ਕਹਿ ਦਿੰਦੇ ਆ, ਉਹਦਾ ਜਿਹੜੇ ਜੀਨ ਹੈ ਸੱਠ ਪਰਸੈਂਟ ਜੀਨ ਜਿਹੜੇ ਆ ਉਹ ਵਿਅਕ ਮਨੁੱਖ ਨਾਲ ਮਿਲਦੇ ਆ।
ਜੀ। ਹੂੰ। ਜੀ।
ਤੇ ਜੇ ਉਹ ਸੱਠ ਪਰਸੈਂਟ ਜੀਨ ਵਾਲੀ ਚੀਜ਼ ਨੂੰ ਤੁਹਾਡੀ ਸਪਰੇਅ ਮਾਰ ਸਕਦੀ ਹੈ, ਤਾਂ ਉਹ ਆਦਮੀ ਦੇ ਜੀਨ ਨੂੰ ਵੀ ਇਫੈਕਟ ਕਰੂਗੀ ਨਾ,
ਮਾਰ ਸਕਦਾ ਹੈ। ਉਹ ਸੱਠ ਪਰਸੈਂਟ ਤਾਂ ਹੋਵੇਗਾ ਹੋਵੇਗਾ।
ਹੋਏਗਾ ਹੀ, ਹਨਾ।
ਜੀ।
ਤੁਸੀਂ ਇਸ ਇਨਵਾਰ ਵਾਤਾਵਰਨ ਦੀ ਕੜੀ 'ਚ ਆਪਣੇ ਆਪ ਨੂੰ ਇਕੱਲਾ ਨਾ ਸਮਝੋ ਕਿ ਮੈਂ ਅੱਡ ਹਾਂ, ਉਹ ਅੱਡ ਆ, ਉਹ ਅੱਡ ਹੈ। ਜੇ ਤੁਹਾਡੀ ਧਰਤੀ 'ਚ ਪੈ ਰਿਹਾ ਕੈਮੀਕਲ, ਤੁਹਾਡੇ ਪਾਣੀ 'ਤੇ ਵੀ ਜਾਊਗਾ, ਪਾਣੀ 'ਤੇ ਜਾਊਗਾ ਤੁਹਾਡੀ ਪਲਾਂਟ 'ਤੇ ਵੀ ਜਾਊਗਾ, ਪਲਾਂਟ 'ਤੇ ਜਾਊਗਾ ਤੁਹਾਡੇ ਫੂਡ 'ਤੇ ਵੀ ਜਾਊਗਾ, ਫੂਡ 'ਤੇ ਜਾਊਗਾ ਤੁਹਾਡੇ ਪਸ਼ੂਆਂ 'ਚ ਵੀ ਜਾਊਗਾ, ਤੁਹਾਡੇ ਦੁੱਧ 'ਚ ਵੀ ਜਾਊਗਾ।
ਹੂੰ।
ਓਵਰਆਲ ਇਹ ਸਪਰੈਡ ਹੁੰਦਾ ਜਾਊਗਾ।
ਨੋਰਮਲੀ ਆਪਾਂ ਦੇਖਿਆ ਜਦੋਂ ਦੇ ਪੈਸ pesticide ਵੱਧਦੇ ਨੇ ਉਦੋਂ ਦਾ ਹੀ ਇਹ।
ਇਹ ਬੜਾ ਸਿੰਪਲ ਜਿਹਾ ਸਿੰਪਲ ਜਿਹਾ ਫੰਡਾ ਹੈ ਕਿ ਸਪੋਜ਼ ਕੀਤਾ ਕਿ ਮੰਨ ਲਓ ਇਹ 'ਚ ਆਪਾਂ ਪਾਣੀ ਭਰ ਲਿਆ, ਸਪੋਜ਼ ਕੀਤਾ ਕਿ ਸਪੋਜ਼ ਤੁਸੀਂ ਇਹਨੂੰ ਇਹਨੂੰ ਪਾਣੀ ਭਰ ਰਹੇ ਹੋ, ਹਨਾ, ਇਹ ਇਹ ਪਾਣੀ ਭਰ ਲਿਆ ਤੁਸੀਂ, ਇਹ ਕੀ ਹੈ?
ਜੀ।
ਟੌਕਸਿਨਸ ਨੇ, ਠੀਕ ਹੈ।
ਹੂੰ।
ਤੇ ਜੇ ਇਹਦੇ ਵਿੱਚ ਆ ਆਹ ਆਦਮੀ ਖੜਾ ਹੈ ਤੇ ਇਹ ਜਿਵੇਂ ਜਿਵੇਂ ਪਾਣੀ ਵਧੀ ਜਾਊਗਾ ਤੇ ਆਦਮੀ ਦੇ ਵਿੱਚ ਵੀ ਉਵੇਂ ਉਵੇਂ ਟੌਕਸਿਨਸ ਵਧੀ ਜਾਣਗੇ, ਠੀਕ ਹੈ।
ਬਿਲਕੁਲ ਜੀ।
ਇਹ ਉਹਦਾ ਸਿਸਟਮ ਹੁੰਦਾ ਸਮਝਣ ਦਾ ਕਿ ਵਾਤਾਵਰਨ ਦੇ ਵਿੱਚ ਕੋਈ ਵੀ ਚੀਜ਼ ਜਦੋਂ ਵੱਧ ਜਾਂਦੀ ਹੈ ਤਾਂ ਉੱਥੋਂ ਦੇ ਜਿੰਨੇ ਵੀ ਸਪੀਸੀਜ਼ ਨੇ, ਜਿੰਨੇ ਵੀ ਜੀਵ ਜੰਤੂ ਪੌਦੇ ਨੇ, ਉਹਨਾਂ 'ਚ ਵੀ ਇੱਕ ਪਰਸੈਂਟ ਵੱਧ ਜੂਗੀ।
ਉਹ ਪ੍ਰਭਾਵਿਤ ਹੋਣਗੇ। ਬਿਲਕੁਲ।
ਸੈਪਰੇਟ ਸੈਪਰੇਟ ਨਹੀਂ ਹੋਣਾ ਇਹ, ਜਿਹੜਾ ਤੁਸੀਂ ਸੋਚਦੇ ਵੀ ਸੈਪਰੇਟ ਸੈਪਰੇਟ ਸਾਰਾ ਕੁਛ।
ਹੂੰ।
ਤਾਂ ਇਸ ਕਰਕੇ ਤੁਸੀਂ ਇੰਟਰਸਟਿੰਗ ਗੱਲ ਹੈ ਕਿ ਬਾਇਰ ਜਿਹੜੀ ਹੈ ਉਹ ਕੈਂਸਰ ਦੀ ਦਵਾਈ ਵੀ ਬਣਾਉਂਦੀ ਹੈ,
ਜੀ।
ਹਨਾ, ਤੇ ਬਾਇਰ ਜਿਹੜੀ pesticide ਵੀ ਬਣਾਉਂਦੀ ਹੈ,
ਜੀ।
ਤੇ ਉਹ ਦੋਨੇ ਪਾਸੇ ਉਹਦਾ ਬਿਜ਼ਨਸ ਹੈ। ਦੱਸੋ ਕਿਹੜਾ ਬਿਜ਼ਨਸ ਘੱਟ ਕਰਨਾ ਚਾਹੂਗੀ?
ਦੋਨੇ ਹੀ ਪੂਰੇ ਰੱਖੂਗੀ।
ਦੋਨੇ ਪੂਰੇ ਕਰਨ ਵਾਸਤੇ ਪਹਿਲਾ ਪਹਿਲਾ ਸ਼ਬਦ ਕਿਹੜਾ ਚੁਣਨਾ ਪੈਣਾ ਉਹਨੂੰ? pesticide.
ਹੂੰ, ਕਿਉਂਕਿ ਬਿਮਾਰੀ ਹੋਊ ਤਾਂ ਫੇਰ ਹੀ ਇਲਾਜ ਹੋਊ।
ਉਹ ਇਲਾਜ ਹੋਊਗਾ ਤਾਂ ਹੀ ਡਿਮਾਂਡ ਵਧੂਗੀ ਉਹਨਾਂ ਦੀ। ਕਿਹੜਾ ਕਾਰਪੋਰੇਟ ਹੈ ਜਿਹੜਾ ਉਹਦੇ ਬਿਜ਼ਨਸ ਨੂੰ ਡਾਊਨ ਕਰਨਾ ਚਾਹੁੰਦਾ?
ਹੂੰ। ਕੋਈ ਵੀ ਨਹੀਂ।
ਦੇਖੋ, ਇਹ ਗੱਲ ਧਿਆਨ ਰੱਖਣੀ ਚਾਹੀਦੀ ਹੈ ਕਿ ਤੁਹਾਡੀ ਰਸੋਈ 'ਚ ਚਿੰਤਾ ਸਿਰਫ ਤੁਹਾਡੀ ਮਾਂ ਕਰ ਰਹੀ ਹੁੰਦੀ ਤੁਹਾਡੇ ਖਾਣੇ ਦੀ, ਡੋਮਿਨੋ ਪੀਜ਼ਾ ਨਹੀਂ ਕਰ ਰਿਹਾ ਹੁੰਦਾ,
ਜੀ।
ਠੀਕ ਹੈ। ਤੁਹਾਡੀ ਹੈਲਥ ਦੀ ਜਿਹੜੀ ਆ, ਹੈਲਥ ਦੀ ਚਿੰਤਾ ਸਿਰਫ ਮਾਂ ਕਰਦੀ ਹੈ ਜਾਂ ਤੁਹਾਡੀ ਘਰ ਵਾਲੀ ਕਰਦੀ ਹੈ।
ਹੂੰ। ਜਿਵੇਂ ਤੁਸੀਂ ਇੱਕ ਉਹ ਇੱਕ ਹੋਰ ਚੈਨਲ 'ਤੇ ਵੀ ਇੱਕ ਵੀਡੀਓ ਚਲਾਈ ਸੀ ਕਿ ਕੈਂਸਰ ਵਧਣ ਦਾ ਕਾਰਨ ਸਭ ਤੋਂ ਵੱਡਾ ਕਿ ਸਾਡਾ ਖਾਣਾ ਪਲਾਸਟਿਕ ਹੋ ਗਿਆ।
ਡੈਫੀਨੇਟਲੀ ਜਿਹੜਾ ਪਲਾਸਟਿਕ ਤਾਂ ਸਾਡਾ ਐਵੇਂ ਜਿਹੜੇ ਰੇਹੜੀ ਵਾਲਿਆਂ ਨੂੰ ਵਿਚਾਰਿਆਂ ਨੂੰ ਫੜੀ ਜਾਂਦੇ ਰਹਿੰਦੇ ਆ, ਤੇ ਦਾਰੂ ਦੀ ਬੋਤਲ ਵਾਲਿਆਂ ਨੂੰ ਕੋਈ ਫੜ ਨਹੀਂ ਰਿਹਾ ਹੁੰਦਾ, ਕੋਲਡ ਡਰਿੰਕ ਵਾਲਿਆਂ ਨੂੰ ਕੋਈ ਫੜ ਨਹੀਂ ਰਿਹਾ ਹੁੰਦਾ।
ਹੂੰ। ਜੀ। ਹੂੰ।
ਜਦ ਕਿ ਸਿੱਧਾ ਕੋਲਡ ਡਰਿੰਕ ਦਾ ਜਿਹੜਾ ਐਸਿਡਿਕ ਰਿਐਕਸ਼ਨ ਹੈ, ਅਲਕੋਹਲ ਤਾਂ ਕਦੇ ਵੀ ਨਹੀਂ ਹੋਣੀ ਚਾਹੀਦੀ ਸੀ ਪਲਾਸਟਿਕ ਦੇ ਵਿੱਚ,
ਜੀ।
ਹਨਾ। ਉਹ ਉਹਨਾਂ ਕੰਪਨੀਆਂ ਨੇ ਆਪਦੀ ਬ੍ਰੇਕੇਜ ਨੂੰ ਘਟਾਉਣ ਵਾਸਤੇ ਉਹ ਕਰ ਲਿਆ ਤੇ ਲੋਕਾਂ ਨੂੰ ਤਾਂ ਚਲ ਪੀਣ ਵਾਲੇ ਤੇ ਵਿਚਾਰੇ ਵੈਸੇ ਹੀ ਚਲੋ ਠੀਕ ਹੈ, ਅਸੀਂ ਕੁਛ ਨਹੀਂ ਕਹਿਣਾ।
ਹੂੰ ਆ ਰੇਹੜੀਆਂ ਤੋਂ ਲਿਫਾਫੇ ਬੰਦ ਕਰਨ ਦੀ ਬਜਾਏ ਉਹ ਬੰਦ।
ਤੇ ਲਿਫਾਫੇ ਨੂੰ ਬੰਦ ਕਰਵਾ ਰਹੇ ਹੋ, ਬਟ ਉਹ ਕਹਿੰਦੇ ਇਹ ਫੂਡ ਗ੍ਰੇਡ ਹੈਗਾ। ਪਲਾਸਟਿਕ ਕਦੇ ਫੂਡ ਗ੍ਰੇਡ ਹੁੰਦਾ?
ਜੀ।
ਤੁਸੀਂ ਨਮਕ ਹੈ, ਨਮਕ ਦੇ ਰਿਐਕਸ਼ਨ, ਅਚਾਰ ਦੇ ਡੱਬੇ ਜਿਹੜੇ ਉਹ ਉਹ ਅਚਾਰ ਵਾਲੀਆਂ ਜਿਹੜੀਆਂ ਪੈਕਿੰਗਸ ਜਿਹੜੀਆਂ ਹੈਗੀਆਂ, ਉਹ 'ਚ ਐਪਲ ਸਾਈਡਰ ਵਿਨੇਗਰ ਪਾਇਆ ਹੁੰਦਾ, ਇੱਕ ਤਰ੍ਹਾਂ ਤੇਜ਼ਾਬ ਹੀ ਹੁੰਦਾ ਉਹ ਉਹ ਪਾਇਆ ਹੁੰਦਾ ਔਰ ਤੁਸੀਂ ਉਹਨੂੰ ਪ ਪਲਾਸਟਿਕ ਦੇ ਡੱਬੇ 'ਚ ਪੈ ਪੈਕ ਕੀਤਾ ਪਿਆ ਹੁੰਦਾ, ਰੱਖਿਆ ਹੁੰਦਾ।
ਹੂੰ ਕਈ ਸਾਲ ਉਹਨੂੰ ਰੱਖਿਆ ਹੁੰਦਾ ਨਾਲੇ।
ਤੁਸੀਂ ਕੋਲਡ ਡਰਿੰਕ ਹੈ, ਸਟਿੰਗਸ ਹੈ, ਸਾਰੀਆਂ ਚੀਜ਼ਾਂ ਨੂੰ ਕੀਤਾ ਹੋਇਆ। ਇਹ ਕੀ ਕਰਦਾ? ਕੈਮੀਕਲ ਰਿਐਕਸ਼ਨਸ ਹੁੰਦੇ ਇਹਨਾਂ ਦੇ।
ਹੂੰ।
ਹੁਣ ਦੇਖੋ, ਜਿਹੜਾ ਇੰਡਸਟਰੀ ਤੋਂ ਪੈਕ ਹੋ ਕੇ ਆਊਗਾ ਔਰ ਤੁਹਾਡੇ ਘਰ ਤੱਕ ਜਦੋਂ ਪਹੁੰਚਦਾ, ਉਹਨੂੰ ਦਸ ਪੰਦਰਾਂ ਦਿਨ ਲੱਗ ਜਾਂਦੇ ਆ।
ਜੀ।
ਉਹ ਪਤਾ ਨਹੀਂ ਕਿੰਨਾ ਪੰਜਾਹ ਡਿਗਰੀ ਤੇ ਹੁਣ ਜਿਹੜਾ ਤਾਪਮਾਨ ਚੱਲ ਰਿਹਾ ਹੈ, ਤੇ ਪੰਜਾਹ ਡਿਗਰੀ ਦੇ ਤਾਪਮਾਨ ਤੇ ਉਹ ਟਰਾਂਸਪੋਰਟ ਹੋ ਰਿਹਾ, ਫਿਰ ਬਾਹਰ ਪਿਆ, ਕਿੱਥੇ ਕਦੋਂ ਦਾ ਪਿਆ ਹੈਗਾ, ਉਹ ਘੁਲੀ ਜਾਂਦਾ।
ਜੀ। ਹੂੰ।
ਪਲਾਸਟਿਕ ਜਿਹੜਾ ਉਹ ਨੈਨੋ ਪਾਰਟੀਕਲਸ ਵਿੱਚ ਘੁੰਮ ਘੁਲ ਜਾਂਦਾ, ਦਿਖਦਾ ਨਹੀਂ ਉਹ ਨੰਗੀ ਅੱਖਾਂ ਨਾਲ, ਔਰ ਉਹ ਤੁਹਾਡੇ ਅਲਟੀਮੇਟਲੀ ਲੀਵਰ ਜਾਂ ਕਿਡਨੀ ਜਾ ਕੇ ਜਾਮ ਹੋ ਜਾਂਦਾ।
ਜੀ। ਹੂੰ।
ਲੀਵਰ ਇੱਕ ਐਸਾ ਔਰਗਨ ਹੈ ਜਿਹੜਾ ਆਪਣੇ ਆਪ ਨੂੰ ਡਿਟੌਕਸ ਨਹੀਂ ਕਰ ਸਕਦਾ, ਬਾਕੀ ਕਰ ਲੈਂਦੇ ਆ।
ਜੀ।
ਤੇ ਇਸ ਕਰਕੇ ਤੁਸੀਂ ਦੇਖਦੇ ਹੋ ਕਿ ਹੁਣ ਆਮ ਜਿਹੀ ਗੱਲ ਕਹਿਣ ਲੱਗੇ ਵੀ ਫੈਟੀ ਲੀਵਰ ਗ੍ਰੇਡ ਵਨ ਤਾਂ ਸਾਰਿਆਂ ਦਾ ਹੀ ਹੈ।
ਇਹੀ ਵੱਡਾ ਕਾਰਨ ਹੈ ਕਿ ਅੱਜ ਜਦੋਂ ਵੀ ਕੋਈ ਚੈੱਕਅਪ ਕਰਾਉਂਦਾ ਤਾਂ ਉਹਦਾ ਫੈਟੀ ਲੀਵਰ ਤਾਂ ਡਾਕਟਰ ਕਹਿੰਦਾ ਨਾਰਮਲ ਹੀ ਹੈ।
ਫੈਟੀ ਲੀਵਰ ਨਾ, ਦੇਖੋ ਜਿਹੜੀ ਇਸ ਤਰ੍ਹਾਂ ਹੀ ਫਿਸ਼ 'ਚ ਮੰਨਿਆ ਜਾਂਦਾ ਕਿ ਫਿਸ਼ ਜਿਹੜੀ ਹੈਗੀ ਹੈ ਉਹ ਹਮੇਸ਼ਾ ਸਾਫ਼ ਪਾਣੀ ਦੀ ਫਿਸ਼ ਉਹ ਲੈਣੀ ਚਾਹੀਦੀ ਹੈ, ਕਿ ਫਿਸ਼ ਵੀ ਆਪਣੇ ਆਪ ਨੂੰ ਡਿਟੌਕਸ ਨਹੀਂ ਕਰ ਸਕਦੀ ਆਪਣੇ ਔਰਗਨਸ ਨੂੰ, ਉਹ ਆਪਣੇ ਅੰਦਰ ਇਕੱਠਾ ਕਰੀ ਜਾਂਦੀ ਟੌਕਸਿਨਸ।
ਜੀ। ਹੂੰ।
ਠੀਕ ਹੈ, ਉਸ ਤਰ੍ਹਾਂ ਲੀਵਰ ਹੈ।
ਜੀ।
ਲੀਵਰ ਤੁਸੀਂ ਅਲਕੋਹਲ ਲੈ ਲਈ, ਕੁਛ ਵੀ ਲੈ ਲਿਆ, ਤੇ ਉਹ ਆਪਣੇ ਅੰਦਰ ਇਕੱਠਾ ਕਰੀ ਜਾਊਗਾ,
ਹੂੰ।
ਉਹ ਡਿਟੌਕਸ ਨਹੀਂ ਕਰ ਸਕਦਾ ਆਪਣੇ ਆਪ ਨੂੰ।
ਤੇ ਜਿਹੜੇ ਆ ਆਮ ਬਾਜ਼ਾਰੂ ਦੀ ਫਿਸ਼ ਦੀ ਗੱਲ ਕਰਦੇ ਹੋ, ਖਾਣ ਵਾਸਤੇ ਇੱਦਾਂ ਖਰੀਦ ਲੈਂਦੇ ਨੇ, ਉਹ ਪਤਾ ਹੀ ਨਹੀਂ ਕਿੱਥੋਂ ਆਈਆਂ, ਫਿਰ ਤਾਂ ਉਹ ਵੀ ਬਿਮਾਰੀਆਂ ਦਾ ਘਰ ਹੀ ਹੈ।
ਨਹੀਂ, ਡੈਫੀਨੇਟਲੀ ਇਹ ਸੋਰਸ ਆਫ ਜਿਹੜਾ ਹੈਗਾ ਸਾਡਾ ਮੀਟ ਹੈ, ਨਾਨ ਵੈਜ ਹੈ, ਇਹ ਪਤਾ ਹੋਣਾ ਚਾਹੀਦਾ ਸਾਨੂੰ ਸੋਰਸ ਕੀ ਹੈ ਇਹਦਾ, ਹੈ ਨਾ, ਵੀ ਇਹ ਗੰਦੇ ਨਾਲੇ ਤੋਂ ਆ ਰਿਹਾ ਜਾਂ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ, ਸਾਨੂੰ ਸਾਰੀ ਚੀਜ਼ਾਂ ਦੇਖਣੀ ਚਾਹੀਦੀਆਂ।
ਹੂੰ। ਜੀ।
ਔਰ ਜਿਹੜੀ ਗੱਲ ਫਿਰ ਆਪਾਂ ਉੱਥੇ ਆਉਂਦੇ ਹਾਂ ਕਿ ਜਦੋਂ ਅਸੀਂ ਔਟਿਜ਼ਮ ਵਾਲੇ ਬੱਚਿਆਂ ਦੀ ਬਹੁਤ ਵਾਰੀ ਟੈਸਟਿੰਗ ਕਰਦੇ ਹਾਂ, ਜਿਹੜੇ ਉਹਨਾਂ ਲੋਕਾਂ ਨੂੰ ਅਸੀਂ ਦੱਸਣ ਵਾਸਤੇ ਟੈਸਟਿੰਗ ਕਰਦੇ ਹਾਂ, ਤਾਂ ਔਟਿਸਟਿਕ ਬੱਚਿਆਂ 'ਚ ਅਸੀਂ ਦੇਖਦੇ ਹਾਂ ਕਿ ਇੱਕ ਨਹੀਂ ਬਾਰਾਂ ਬਾਰਾਂ ਤਰ੍ਹਾਂ ਦੀਆਂ ਕਮਜ਼ੋਰੀਆਂ ਹੁੰਦੀਆਂ, ਕਮ ਜਿਹੜੇ ਜ਼ਰੂਰੀ ਤੱਤ ਹੈ, ਹਾਂ ਜ਼ਰੂਰੀ ਤੱਤ ਉਹ ਘੱਟ ਹੁੰਦੇ ਆ।
ਇੱਕ ਬੱਚੇ 'ਚ। ਜੀ।
ਹੁਣ ਬੱਚੇ ਜਿਵੇਂ ਜਿਵੇਂ ਅਸੀਂ ਜ਼ਰੂਰੀ ਤੱਤ ਪੂਰੇ ਕਰਦੇ ਹਾਂ, ਬੱਚਾ ਠੀਕ ਹੋਈ ਜਾਂਦਾ ਰਹਿੰਦਾ, ਲੇਕਿਨ ਕਿਸੇ ਵੀ ਐਕਸਪਰਟ ਦਾ ਇਸ ਵੱਲ ਧਿਆਨ ਨਹੀਂ ਹੁੰਦਾ।
ਹੂੰ। ਜੀ।
ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਸਾਰੇ ਮਾਂ-ਬਾਪਾਂ ਨੂੰ ਪਤਾ ਹੋਊਗਾ ਕਿ ਹਰ ਚੀਜ਼ 'ਚ ਮੂੰਹ 'ਚ ਪਾਉਂਦੇ ਆ ਬੱਚੇ।
ਹੂੰ।
ਉਹ ਚੱਕ ਕੇ ਜਿਹੜੇ ਹੈ ਸੈਂਸਰੀ ਇੰਟੀਗ੍ਰੇਸ਼ਨ ਥੈਰੇਪਿਸਟ ਕੀ ਕਰਦੇ ਆ ਕਿ ਉਹ ਸਾਰਾ ਕੰਮ ਸੈਂਸਰੀ ਤੇ ਫੋਕਸ ਕਰਵਾ ਦਿੰਦੇ ਆ ਵੀ ਤਾਂ ਇਹਦੇ ਮੂੰਹ 'ਚ, ਇਹਦੇ 'ਚ ਓਰਲ ਇਸ਼ੂ ਹੈ ਜੀ, ਇਹਦੇ 'ਚ ਡੱਕੇ ਮਾਰੀ ਜਾਣਗੇ, ਉਹਦੇ 'ਚ ਵਾਈਬ੍ਰੇਟਰ ਬੁਰਸ਼ ਮਾਰੀ ਜਾਣਗੇ, ਸੌ ਪੰਗੇ ਕਰ ਦੇਣਗੇ।
ਜੀ।
ਲੇਕਿਨ ਅਸੀਂ ਉਹਨਾਂ ਨੂੰ ਪੇਰੈਂਟਸ ਨੂੰ ਸਿੰਪਲ ਕਹਿੰਦੇ ਵੀ ਇਹਨੂੰ ਆਇਰਨ ਤੇ ਕੈਲਸ਼ੀਅਮ ਦੇ ਦਿਓ।
ਜੀ।
ਜਿਵੇਂ ਉਹਨਾਂ ਦਾ ਆਇਰਨ ਕੈਲਸ਼ੀਅਮ ਜਾਂਦਾ, ਉਹ ਬੱਚੇ ਠੀਕ ਹੋ ਜਾਂਦੇ ਆ।
ਹੂੰ।
ਹਨਾ? ਹੁਣ ਜਿਹੜੀ ਚੀਜ਼ ਯਾਰ ਫਿਰ ਕਿਉਂ ਕੋਈ ਵਿਚਾਰਾ ਬੋਲਦਾ ਨਹੀਂ, ਤੁਸੀਂ ਹਰ ਚੀਜ਼ ਉਸ ਨੂੰ ਜੋ ਕੋਈ ਆਪਣੇ ਰਿਐਕਟ ਕਰ ਰਿਹਾ ਹੈ, ਕੋਈ ਸਿੰਪਟਮ ਦਿਖਾ ਰਿਹਾ, ਤਾਂ ਉਸ ਨੂੰ ਹਰ ਚੀਜ਼ ਨੂੰ ਬਿਹੇਵੀਅਰ ਮਗਰ ਟੰਗੀ ਜਾਂਦੇ ਹੋ ਤੁਸੀਂ।
ਹੂੰ।
ਹੁਣ ਤਾਂ ਲੈਬੋਰਟਰੀਜ਼ ਆ ਗਈਆਂ ਜਿਹੜੀਆਂ ਪੂਰੀ ਬੋਡੀ ਨੂੰ ਡਿਟੌਕਸ ਟੈਸਟ ਕਰਕੇ ਦੱਸਦੀਆਂ ਭਾਈ ਇਹਦੇ ਚ ਆਹ ਕੈਮੀਕਲਸ ਦੀ ਕਮੀ ਆ।
ਜੀ। ਹੂੰ।
ਜਿਹੜੀ ਸਾਡੀ ਧਰਤੀ ਹੈ, ਧਰਤੀ ਦੇ ਵਿੱਚ ਜ਼ਿੰਕ ਦੀ ਕਮੀ ਹੈ।
ਜੀ।
ਹੈਨਾ, ਉਹਦੇ ਚ ਮੈਗਨੀਜ਼ ਦੀ ਕਮੀ ਆ ਚੁੱਕੀ ਹੈ, ਮੈਗਨੀਸ਼ੀਅਮ ਦੀ ਕਮੀ ਆ ਚੁੱਕੀ ਹੈ, ਸਲਫਰ ਦੀ ਕਮੀ ਆ ਚੁੱਕੀ ਹੈ, ਉਹ ਚ ਆਇਰਨ ਦੀ ਵੀ ਕਮੀ ਆ ਚੁੱਕੀ ਹੈ, ਠੀਕ ਹੈ।
ਹੂੰ।
ਉਹ ਚ ਬਹੁਤ ਸਾਰੀਆਂ ਜਿਹੜੀਆਂ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਨੇ ਜਿਹੜੇ ਸਰੀਰ ਨੂੰ ਚਾਹੀਦੇ ਨੇ, ਉਹਨਾਂ ਦੀ ਕਮੀ ਆ ਚੁੱਕੀ ਹੈ।
ਜੀ।
ਈਵਨ ਉਹਨਾਂ ਦੀਆਂ ਖਾਦਾਂ ਵੀ ਬਣ ਗਈਆਂ ਹੁਣ ਵੀ ਪੌਦੇ ਨੂੰ ਪਾਉਂਦੇ, ਜ਼ਿੰਕ ਪਾ ਰਹੇ ਆ, ਸਲਫਰ ਪਾ ਰਹੇ ਆ, ਇਹ ਸਾਰੀ ਚੀਜ਼ਾਂ ਪਾ ਰਹੇ ਆ।
ਹੂੰ। ਬਿਲਕੁਲ ਜੀ।
ਉਹੀ ਘਾਟ ਜਿਹੜੀ ਮਨੁੱਖ ਚ ਆ ਗਈ,
ਹੂੰ।
ਉਹ ਜਦੋਂ ਘਾਟ ਆਉਣ ਨਾਲ ਮਲ ਉਹਦੇ ਕੰਮ ਜਿਹੜੇ ਆ ਮਾਈਕਰੋ ਨਿਊਟ੍ਰੀਐਂਟਸ ਦੇ ਜਿਹੜੇ ਕੰਮ ਹੈ, ਉਹ ਬ੍ਰੇਨ ਲਈ ਬਹੁਤ ਕੰਮ ਕਰਨ ਲਈ ਬਹੁਤ ਜ਼ਰੂਰੀ ਹੈ। ਜਿਵੇਂ ਮੈਗਨੀਜ਼ ਤੇ ਮੈਗਨੀਸ਼ੀਅਮ ਤੇ ਜ਼ਿੰਕ ਅਗਰ ਘਟ ਜਾਣਗੇ ਤੇ ਡੋਪਾਮਾਈਨ ਤੇ ਸੈਰੋਟੋਨਿਨ ਬੋਡੀ 'ਚ ਨਹੀਂ ਬਣੂਗਾ।
ਹੂੰ। ਜੀ।
ਔਰ ਔਟਿਜ਼ਮ ਵਾਲੇ ਬੱਚਿਆਂ 'ਚ ਤਾਂ ਇਹ ਆਮ ਕਾਮਨ ਹੁੰਦਾ।
ਹੂੰ।
ਜੇ ਫੰਗਲ ਇਸ਼ੂ ਬੱਚਿਆਂ 'ਚ ਬਹੁਤ ਆਈ ਆ ਰਿਹਾ ਤਾਂ ਬਾਇਓਟਿਨ ਦੀ ਡੈਫੀਸ਼ੀਐਂਸੀ ਹੁੰਦੀ ਹੈ ਉਹਨਾਂ 'ਚ।
ਜੀ।
ਲੋਕ ਐਂਟੀ ਫੰਗਲ ਦੇ ਕੇ ਉਹਨੂੰ ਟਰੀਟ ਕਰਦੇ ਰਹਿੰਦੇ, ਲੇਕਿਨ ਬਾਇਓਟਿਨ ਤਾਂ ਦਿੰਦੇ ਨਹੀਂ, ਤਾਂ ਉਹਦੇ 'ਚ ਉਹ ਕਮੀ ਆਈ ਜਾਊਗੀ।
ਹੂੰ।
ਤਾਂ ਇਹ ਬੜਾ ਕੰਪਲੈਕਸ ਜਿਹਾ ਹੈਗਾ। ਇਹਦੇ 'ਚ ਜਿੰਨਾ ਤੁਹਾਨੂੰ ਓਟੀ ਐਂਡ ਸਪੀਚ ਐਂਡ ਜਿਹੜੇ ਟ੍ਰੇਨਰ ਦੀ ਜ਼ਰੂਰਤ ਹੈ, ਉਹ ਤੋਂ ਕਿਤੇ ਜ਼ਿਆਦਾ ਤੁਹਾਨੂੰ ਫੰਕਸ਼ਨਲ ਮੈਡੀਸਨ ਜਾਂ ਫੰਕਸ਼ਨਲ ਨਿਊਟ੍ਰੀਸ਼ਨਿਸਟ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਤੁਹਾਡੇ ਬੱਚੇ ਨੂੰ ਫੰਕਸ਼ਨਲੀ ਅਸੈਸ ਕਰ ਸਕੇ।
ਜੀ।
ਔਰ ਇਹ ਬਿਮਾਰੀਆਂ ਅਸੀਂ ਤੁਹਾਨੂੰ ਤੁਹਾਡੇ ਕੈਮਰੇ ਅੱਗੇ ਕਹਿੰਦੇ ਹਾਂ ਕਿ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਅਸੀਂ ਸਾਬਿਤ ਕਰ ਦਾਂਗੇ ਕਿ ਤੁਹਾਨੂੰ ਕਿਤੇ ਵੀ ਸੈਂਟਰ 'ਚ ਜਾਣ ਦੀ ਜ਼ਰੂਰਤ ਨਹੀਂ ਹੈ।
ਜੀ।
ਆਉਣ ਵਾਲੇ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਵਿੱਚ ਅਸੀਂ ਇੰਨੇ ਨੇੜੇ ਪਹੁੰਚ ਗਏ ਹਾਂ।
ਜੀ।
ਹਨਾ, ਸਿਰਫ ਤੁਸੀਂ ਆਪਣੀ ਡਾਈਟ ਨੂੰ ਕੰਟਰੋਲ ਕਰ ਲਓ ਤੇ ਨਿਊਟ੍ਰੀਸ਼ਨ ਨੂੰ ਪੂਰਾ ਕਰ ਲਓ, ਨਿਊਟ੍ਰੀਸ਼ਨ ਦੀ ਘਾਟ ਨੂੰ ਪੂਰਾ ਕਰੋ।
ਹੂੰ। ਜੀ।
ਤੁਹਾਡੇ ਬੱਚੇ ਜੇ ਅਬਨੋਰਮਲ ਹੈਗੇ ਵੀ ਹੈ ਤਾਂ ਨਾਰਮਲ ਹੋ ਜਾਣਗੇ।
ਜੀ।
ਠੀਕ ਹੈ, ਜਿਵੇਂ ਮਾਂ-ਬਾਪ ਨੂੰ ਹੋਰ ਵੀ ਸੌਖੇ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ ਕਿ ਜਿਹੜੇ ਚੰਗੇ ਭਲੇ ਚਾਲੀ ਚਾਲੀ ਸਾਲ ਦੇ ਬੰਦੇ ਉਹ ਡਿਪਰੈਸ਼ਨ ਚਲੇ ਜਾਂਦੇ ਆ,
ਹੂੰ।
ਹਨਾ, ਉਹ ਕਿਹੜੇ ਔਟਿਜ਼ਮ ਦਾ ਸ਼ਿਕਾਰ ਹੁੰਦੇ ਆ?
ਬਿਲਕੁਲ।
ਹਨਾ, ਉਹ ਕਿਹੜਾ ਬਿਹੇਵੀਅਰ ਪ੍ਰੋਬਲਮ ਹੁੰਦੀ ਹੈ ਉਹਨਾਂ 'ਚ?
ਹੂੰ।
ਉਹ ਤੇ ਵੀ ਤੁਸੀਂ ਬਿਹੇਵੀਅਰ ਥੈਰੇਪਿਸਟ ਲਾਉਣਾ ਚਾਹੁੰਦੇ ਹੋ। ਅਸਲ 'ਚ ਕੀ ਹੈ, ਉਹਦੀ ਹਿਸਟਰੀ ਦੇਖਿਓ, ਉਹ ਪਹਿਲਾਂ ਫਾਸਟ ਫੂਡ ਤੇ ਆਇਆ ਹੋਊਗਾ, ਪੁੱਠੀ ਸਿੱਧੀਆਂ ਚੀਜ਼ਾਂ ਖਾਈ ਜਾਂਦਾ ਹੋਊਗਾ, ਕਾਰਬੋਹਾਈਡਰੇਟਸ ਜ਼ਿਆਦਾ ਲਈ ਜਾਂਦਾ ਹੋਊਗਾ, ਖੰਡ ਜ਼ਿਆਦਾ ਖਾਈ ਜਾਂਦਾ ਹੋਊਗਾ, ਸਟਾਰਚ ਜ਼ਿਆਦਾ ਲੈਂਦਾ ਹੋਊਗਾ, ਇਹ ਸਾਰੀਆਂ ਚੀਜ਼ਾਂ ਲੈ ਰਿਹਾ ਹੋਊਗਾ।
ਜੀ।
ਉਹਦੀ ਡਾਈਟਰੀ ਹੈਬਿਟ ਚੈੱਕ ਕਰਿਓ, ਸਾਰੀ ਉਹਦੀ ਡਾਈਟ 'ਚ ਕਾਰਬਸ ਕਾਰਬਸ ਹੋਣਗੇ, ਰਾਈਟ?
ਹੂੰ। ਜੀ।
ਤੇ ਉਹ ਚੀਜ਼ਾਂ ਦੇ ਨਾਲ ਉਹਦਾ ਡਾਈਜੈਸਟਿਵ ਸਿਸਟਮ ਵਿਗੜ ਜਾਊਗਾ।